ਸੋ ਉਹਨਾਂ ਲੋਕਾਂ ਨਾਲ ਅੱਜ ਗੱਲਬਾਤ ਕਰਾਂਗੇ ਕਿ ਜਿਹੜੇ ਸਵੇਰੇ ਨਿਕਲਦੇ ਨੇ ਘਰੋਂ ਮਿਹਨਤ ਕਰਨ ਵਾਸਤੇ, ਖੂਨ ਪਸੀਨਾ ਇੱਕ ਕਰਦੇ ਨੇ ਗਰਮੀ ਦੇ ਵਿੱਚ। ਅੱਤ ਦੀ ਗਰਮੀ ਹੈ, ਤੁਸੀਂ ਗਰਮੀ ਦੇਖ ਸਕਦੇ ਹੋ ਕਿੰਨੀ ਪੈ ਰਹੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਮਿਹਨਤ ਕਰਦੇ ਨੇ ਤੇ ਆਪਣਾ ਪਰਿਵਾਰ ਦਾ ਪੇਟ ਪਾਲਦੇ ਨੇ। ਆਪਾਂ ਗੱਲਬਾਤ ਵੀ ਕਰਾਂਗੇ, ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ ਕਿ ਰਿਕਸ਼ਾ ਚਲਾਉਂਦੇ ਨੇ, ਸਵੇਰੇ ਘਰੋਂ ਨਿਕਲਦੇ ਨੇ ਤੇ ਸ਼ਾਮ ਨੂੰ ਘਰ ਜਾਂਦੇ ਨੇ। ਪਤਾ ਨਹੀਂ ਕਿਸੇ ਵੇਲੇ ਮਿਹਨਤ ਕਰਕੇ ਜਿਹੜਾ ਫਲ ਵੀ ਮਿਲਦਾ, ਸਵਾਰੀ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਪਹੁੰਚਾਉਂਦੇ ਨੇ। ਹਾਂ, ਸਵਾਰੀ ਪਹੁੰਚ ਜਾਂਦੀ ਹੈ, ਪਰ ਉਹਨਾਂ ਨੂੰ ਕਿਤੇ ਕਿਤੇ ਗਰਮੀ ਦੇ ਵਿੱਚ ਬੜੀਆਂ ਜਿਹੜੀਆਂ ਨੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਏ। ਇੰਨੀ ਗਰਮੀ ਹੈ, ਗਰਮੀ ਦੇ ਵਿੱਚ ਵੀ ਜਿਹੜਾ ਇਹ ਕੰਮ ਕਰਦੇ ਨੇ, ਪਰ ਮਿਹਨਤ ਜਿਹੜੀ ਏ ਉਹ ਪੂਰੀ ਨਹੀਂ ਮਿਲਦੀ, ਫਲ ਨਹੀਂ ਮਿਲਦਾ। ਗੱਲਬਾਤ ਕਰਦੇ ਆ। ਸੋ ਨਮਸਕਾਰ ਭਾਜੀ, ਕੀ ਨਾਮ ਦੇ?
ਨਮਸਕਾਰ। ਗੋਰਾ।
ਕਿੰਨੀ ਉਮਰ ਦੇ ਉਧਰ ਦੇਖੋ?
ਪੈਂਹਠ ਸਾਲ।
ਪੈਂਹਠ ਸਾਲ ਉਮਰ ਹੈ ਤੇ ਕਿੰਨਾ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਪਰਿਵਾਰ ਦੋ ਬੱਚੇ ਨੇ, ਗੁੱਡੀ।
ਸੋ ਕਿੰਨੇ ਵਜੇ ਸਵੇਰੇ ਨਿਕਲਦੇ ਘਰੋਂ?
ਸਵੇਰੇ ਛੇ ਛੇ ਵਜੇ ਆਈਦਾ।
ਜੀ, ਤੇ ਸ਼ਾਮੀ ਕਿੰਨੇ ਵਜੇ ਜਾਣਾ?
ਸਾਢੇ ਪੰਜ ਛੇ, ਸ਼ਾਮੀ ਪੰਜ ਛੇ ਵਜੇ।
ਸੋ ਕਿੰਨੇ ਕੁ ਪੈਸੇ ਕਮਾ ਲੈਂਦੇ ਹੋ ਫਿਰ?
ਇਹਨਾਂ ਡੇਢ ਦੋ ਸੌ ਬਣ ਜਾਂਦਾ ਵੱਧ ਤੋਂ ਵੱਧ ਇਹਨੇ ਡੇਢ ਦੋ
ਖੂਨ ਪਸੀਨਾ ਇੱਕ ਕਰਦੇ ਹੋ ਤੁਸੀਂ, ਮਿਹਨਤ ਕਰਦੇ ਹੋ, ਪਰ ਕਿਤੇ ਨਾ ਕਿਤੇ ਉਹਦਾ ਫਲ ਜਿਹੜਾ ਹੈ ਮਿਲ ਜਾਂਦਾ ਏ। ਉਹ ਮਿਲਦਾ ਕਿ ਨਹੀਂ ਮਿਲਦਾ?
ਡੇਢ ਦੋ ਸੌ ਮਿਲ ਜਾਂਦਾ, ਇੰਨਾ ਹੀ ਬੜਾ ਚਲਾ ਫੀਰਾ ਘਰ ਦਾ ਹੀ ਖਰਚਾ ਸਹੀ ਹੋਵੇ।
ਜੀ।
ਆ ਇੰਨਾ ਘਰ ਦਾ ਖਰਚਾ ਪਾਣੀ, ਸਬਜ਼ੀ ਪਾਣੀ ਬਣ ਜੇ।
ਕਿੱਦਾਂ ਦੇਖਦੇ ਹੋ ਕਿ ਪਹਿਲਾਂ ਜਿਹੜੀ ਅਹ, ਕਮਾਈ ਕਿੱਦਾਂ ਦੀ ਤੇ ਹੁਣ ਕਿੱਦਾਂ ਦੀ ਹੈ?
ਪਹਿਲੋਂ ਕਮਾਈ ਬੜੀ ਹੀ, ਹੋਣਾ ਨਹੀਂ ਆ।
ਜੀ।
ਹੁਣ ਤੇ ਆ ਬੈਟਰੀ ਵਾਲਾ ਨੇ ਬੇੜਾ ਗਰਕ ਕਰ।
ਕਿੰਨੇ ਕੁ ਪੈਸੇ ਕਮਾ ਲੈਂਦੇ ਸੀ ਪਹਿਲਾਂ?
ਪਹਿਲੋਂ ਦੇ ਪੰਜ ਸੌ ਵੀ, ਛੇ ਸੌ ਵੀ, ਸੱਤ ਸੌ ਵੀ ਕਮਾ ਲਈਦਾ ਸੀ, ਪਰ ਹੁਣ ਨਹੀਂ, ਹੁਣ ਤੇ ਹੁਣ ਸੌ ਡੇਢ ਸੌ, ਹੁਣ ਤੇ ਟਾਈਮ ਪਾਸ ਹੀ ਹੈ।
ਜੀ। ਹੁਣ ਕਿੰਨੀ ਕੁ ਕਮਾਈ ਹੁੰਦੀ ਹੈ? ਕੀ ਫਰਕ ਪਿਆ, ਕਾਹਦੇ ਨਾਲ ਫਰਕ ਪਿਆ?
ਫਰਕ ਆ ਬੈਟਰੀ ਦੇ ਪਾਤਾ, ਬੈਟਰੀਆਂ ਬਹੁਤ ਹੋ ਗਈਆਂ ਨੇ, ਲੋਕਾਂ ਪਾ ਲਈਆਂ ਨੇ, ਉਹ ਦਸਾਂ ਦਸਾਂ ਵੀਹ ਵੀਹ ਲਈ ਫਿਰਦੇ ਸਵਾਰੀ।
ਜੀ। ਪਰ ਜਦੋਂ ਘਰੇ ਜਾਂਦੇ ਨੇ ਫਿਰ ਘਰ ਦੇ ਤੇ ਉਡੀਕ ਕਰਦੇ ਹੋਣੇ ਕਿ ਪਾਪਾ
ਘਰ ਦੇ ਨੂੰ ਹੁੰਦਾ ਵੀ ਗਏ ਨੇ ਕੋਲ ਲੈ ਗਏ ਹੁਣ।
ਸਰ ਜੀ, ਇੱਕ ਮਿੰਟ ਇਹਨਾਂ।
ਜੀ। ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਹ ਬੜਾ ਔਖਾ ਹੋ ਗਿਆ ਪਰਿਵਾਰ ਪਾਲਣਾ?
ਆਹ ਨੇ ਬਹੁਤ ਬਹੁਤ ਔਖਾ ਹੀ ਹੈ ਇਸ ਸਮੇਂ 'ਚ, ਬਹੁਤ ਔਖਾ।
ਮਿਹਨਤ ਕਰਦੇ ਹੋ, ਗਰਮੀ ਬੜੀ ਹੈ,
ਹੈ ਗਰਮੀ ਬੜੀ ਆ ਤੇ ਮੁਸ਼ਕਲ ਹੈ ਬੜੀ।
ਮੁਸ਼ਕਲ ਆ।
ਹਾਂ, ਮੁਸ਼ਕਲ ਆ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹ ਵੀ ਆ ਵੀ ਚਲੋ ਕੋਈ ਸਹੂਲਤਾਂ ਦੇਣ ਗਰੀਬਾਂ ਨੂੰ ਤੇ ਚਲੋ ਕੋਈ ਰੋਟੀ ਪਾਣੀ ਚੱਲਦਾ ਰਹੇ। ਹਾਂਜੀ।
ਸੋ ਗੱਲਬਾਤ ਕਰਾਂਗੇ, ਇਹ ਤਸਵੀਰ ਵੀ ਤੁਹਾਨੂੰ ਇੱਕ ਦਿਖਾ ਦਾਂਗੇ ਕਿ ਬਾਪੂ ਆ, ਸਵੇਰੇ ਨਿਕਲਦਾ ਘਰੋਂ ਤਾਂ ਪੱਖੀ ਝੱਲਦਾ ਪਿਆ ਆਪਣੇ ਰਿਸ਼ਕੇ ਤੇ ਬਹਿ ਕੇ, ਆਪਣਾ ਸਾਜੋ ਸਮਾਨ ਨਾਲ ਹੀ ਰੱਖਿਆ ਦਾ। ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਹੈ। ਬੈਠੇ ਰਹੋ ਬਾਪੂ ਜੀ, ਬੈਠੇ ਰਹੋ, ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ। ਸੋ ਨਮਸਕਾਰ ਜੀ, ਕੀ ਨਾਮ ਜੇ?
ਮੇਰਾ ਨਾਮ ਬਲਦੇਵ ਸਿੰਘ।
ਬਲਦੇਵ ਸਿੰਘ ਜੀ, ਕਿਹੜਾ ਪਿੰਡ ਆ ਤੇ ਕਿੰਨੀ ਉਮਰ ਆ?
ਇਹ ਮੇਰਾ ਪਿੰਡ ਧੀਰ ਹੈ, ਉਮਰ ਮੇਰੀ ਅਠਾਹਠ ਸਾਲ ਦੀ ਹੈ।
ਪਰਿਵਾਰ ਦੇ ਵਿੱਚ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਹੁਣ ਘਰ ਦੇ ਹੀ ਆ, ਮੇਰੇ ਬ- ਮੁੰਡਾ ਵੱਖ ਹੈ, ਉਹਦੇ ਕੋਲ ਦੰਦਾ ਲੈਂਦਾ।
ਜੀ। ਘਰ ਦਾ ਗੁਜ਼ਾਰਾ ਚੱਲ ਜਾਂਦਾ ਫਿਰ?
ਨਹੀਂ, ਮੁਸ਼ਕਿਲ ਹੀ ਚੱਲਦਾ ਵਾ।
ਮੈਂ ਦੇਖਿਆ ਕਿ ਤੁਸੀਂ ਪੱਖੀ ਝੱਲ ਕੇ ਤੇ ਗੁਜ਼ਾਰਾ ਕਰਨ ਦੇ ਦਿਓ, ਨਾਲ ਹੀ ਰੱਖੀ ਪੱਖੀ?
ਨਾ ਨਾ ਹੀ ਪੱਕੀ।
ਗਰਮੀ ਬੜੀ ਹੈ।
ਆ ਗਰਮੀ ਬੜੀ ਹੈ।
ਫਿਰ ਕਿੱਦਾਂ ਦੇ ਹਾਲਾਤ ਨੇ, ਕਿੰਨੇ ਕੁ ਪੈਸੇ ਕਮਾ ਲੈਂਦੇ ਹੋ ਰੋਜ਼?
ਇਹ ਸੌ ਡੇਢ ਸੌ ਰੁਪਏ, ਸੌ ਡੇਢ ਸੌ ਬਣਦਾ।
ਫਿਰ ਉਹਦੇ ਨਾਲ ਘਰ ਦਾ ਗੁਜ਼ਾਰਾ ਚੱਲ ਜਾਂਦਾ?
ਨਹੀਂ, ਉਹਨਾਂ ਨਾਲ ਨਹੀਂ ਚੱਲਦਾ ਤੇ ਕੀ ਕਰੀਏ?
ਨਹੀਂ ਚੱਲਦਾ।
ਸੋ ਇੰਨੀ ਗਰਮੀ ਹੈ, ਮਿਹਨਤ ਕਰਦੇ ਹੋ, ਖੂਨ ਪਸੀਨਾ ਇੱਕ ਕਰਦੇ ਹੋ, ਫੇਰ ਕਿਤੇ ਜਾ ਕੇ ਤੁਹਾਨੂੰ ਪੈਸੇ ਮਿਲਦੇ ਨੇ, ਪਰ ਘਰ ਦਾ ਗੁਜ਼ਾਰਾ ਵੀ ਨਹੀਂ ਹੁੰਦਾ। ਕੀ ਫਿਰ ਅਹ, ਕਹਿਣਾ ਚਾਹੁੰਦੇ ਹੋ?
ਅਸੀਂ ਇਹਨਾਂ ਸਾਡਾ ਵੀ ਸਰਕਾਰ ਤੋਂ ਸੋਚੇ ਕਿ ਸਾਨੂੰ ਵੀ ਕੋਈ ਸਹੂਲਤ ਚਾਹੀਦੀ, ਕੋਈ ਨਾ ਕੋਈ ਸਾਡਾ ਸਹੂਲਤ ਹੋ ਸਕੇ ਤੇ ਅਸੀਂ ਵੀ ਗੁਜ਼ਾਰਾ ਕਰ ਸਕੀਏ।
ਜੀ ਜੀ। ਇੰਨੀ ਗਰਮੀ ਦੇ ਵਿੱਚ ਫਿਰ ਰੋਜ਼ ਨਿਕਲਣਾ ਸਵੇਰੇ ਤੇ ਸ਼ਾਮ ਨੂੰ ਘਰੇ ਜਾਣਾ, ਘਰ ਦੇ ਵੀ ਉਡੀਕ ਕਰਦੇ ਹੋਣੇ ਨੇ ਕਿ ਕੁਝ ਨਾ ਕੁਝ ਲੈ ਗਏ ਕਮਾ ਕੇ।
ਲੈ ਕੇ ਉਹ ਘਰ ਦੇ ਵੀ ਢੀਕਦੇ ਹੁੰਦੇ, ਕੋਈ ਨਾ ਕੋਈ ਲੈ ਕੇ ਆਉਂਦੇ ਸੁਣਾ।
ਤੇ ਜਦੋਂ ਓਦਾਂ ਹੀ ਕਿਤੇ ਬਾਪੂ ਘਰ ਚੱਲ ਜਾਣਾ ਤੇ ਫੇਰ ਮਨ ਉਦਾਸ ਹੁੰਦਾ ਨਹੀਂ?
ਹੁਣ ਹੋ ਜਾਂਦਾ।
ਹੁੰਦਾ ਨਾ, ਘਰ ਵਾਲੀ ਕਹਿੰਦੀ ਹੋਣੀ ਕਿ ਅੱਜ ਲਿਆਂਦਾ ਨਹੀਂ ਕੱਖ।
ਸੀ ਭਾਈ ਦਾ ਤੁਰਦਾ ਉਦੋਂ ਤੋਂ ਮਤਲਬ ਜਿੱਦਾਂ ਉਹ ਪੈਸੇ ਦਾ ਉਸ ਹੁੰਦਾ, ਪੈਸੇ ਦਾ ਹੁੰਦਾ ਤੇ ਪੈਸਾ ਨਾ ਤੇ ਆਪੇ ਬੰਦਾ।
ਜੀ। ਸੋ ਗੱਲਬਾਤ ਕੀਤੀ ਆਪਾਂ, ਹੋਰ ਵੀ ਇੱਥੇ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਗੱਲਬਾਤ ਕਰਦੇ ਹਾਂ। ਸੋ ਨਮਸਤੇ ਭਾਜੀ, ਕੀ ਨਾਮ ਜੇ?
ਨਮਸਤੇ ਸਰ ਜੀ। ਮੇਰਾ ਨਾਮ ਸੁਰਿੰਦਰਪਾਲ ਹੈ ਜੀ।
ਸੁਰਿੰਦਰਪਾਲ ਜੀ, ਕਿੱਦਾਂ ਦੇਖਦੇ ਹੋ ਕਿ ਅਹ, ਮਿਹਨਤ ਕਰਦੇ ਹੋ ਸਵੇਰੇ ਸ਼ਾਮ ਨੂੰ, ਅਹ, ਸਵੇਰੇ ਨਿਕਲਦੇ ਸ਼ਾਮ ਨੂੰ ਘਰੇ ਜਾਂਦੇ ਹੋ, ਕਿੱਦਾਂ ਦੇ ਹਾਲਾਤ ਨੇ ਤੇ ਗਰਮੀ ਬੜੀ ਏ, ਅੱਤ ਦੀ ਗਰਮੀ ਏ, ਗੁਜ਼ਾਰਾ ਹੋ ਜਾਂਦਾ?
ਸਰ, ਬਹੁਤ ਜ਼ਿਆਦਾ ਮੁਸ਼ਕਲ ਜੀ, ਬਹੁਤ ਹੀ ਜ਼ਿਆਦਾ ਮੁਸ਼ਕਲ।
ਜੀ। ਰਿਸ਼ਕਾ ਆਪਣਾ ਏ?
ਨਹੀਂ, ਰਿਕਸ਼ਾ ਕਿਰਾਏ ਤੇ ਲਈਦਾ।
ਤੇ ਕਿਰਾਇਆ ਕੱਢ ਕੇ ਗੁਜ਼ਾਰਾ ਹੋ ਜਾਂਦਾ?
ਕਿਰਾਇਆ ਬਹੁਤ ਮੁਸ਼ਕਲ ਸਰ ਜੀ, ਬਹੁਤ ਮੁਸ਼ਕਲ ਨਾਲ ਯਾਨੀ ਕਿ ਡੰਗ ਟਪਾ ਰਹੇ ਆ ਜੀ।
ਜੀ।
ਹਾਂ ਹਾਂ
ਕਿੰਨੇ ਕੁ ਪੈਸੇ ਬਣ ਜਾਂਦੇ?
ਆਏ ਸਰ ਜੀ, ਖਿੱਚ ਧਰੂ ਕਰਕੇ ਮੰਨ ਲਓ ਦੋ ਸੌ ਬਣਾ ਲਿਆ, ਢਾਈ ਸੌ ਬਣਾ ਲਿਆ, ਪੰਜਾਹ ਨੂੰ ਦੇ ਦਿੱਤੇ, ਦੋ ਸੌ ਕਰ ਲਏ ਨੇ।
ਘਰ ਦਾ ਗੁਜ਼ਾਰਾ ਚੱਲ ਜਾਂਦਾ?
ਬਹੁਤ ਹੀ ਜ਼ਿਆਦਾ ਮੁਸ਼ਕਲ ਨਾਲ ਜੀ, ਦਸਾਂ ਦਸਾਂ ਵੀਹਾਂ ਵੀਹਾਂ ਰੁਪਏ ਦਾ ਸੌਦਾ ਲਿਆਉਣਾ ਪੈਂਦਾ। ਖੰਡ ਲੈ ਆਓ, ਪੱਤੀ ਲੈ ਆਓ, ਘਿਓ ਲੈ ਆਓ, ਦੁੱਧ ਲੈ ਆਓ, ਦਸਾਂ ਦਾ ਵੀਹਾਂ ਵੀਹਾਂ ਦਾ ਪੈਸੇ ਤਾਂ ਉੱਥੇ ਖਤਮ ਹੋ ਜਾਂਦੇ ਜੀ।
ਗਰਮੀ ਬੜੀ ਏ, ਪਰ ਤੁਸੀਂ ਸਵਾਰੀ ਨੂੰ ਆਪਣੀ ਮੰਜ਼ਿਲ ਤੇ ਪਹੁੰਚਾ ਦਿੰਦੇ ਹੋ, ਪਰ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਏ ਉਹ ਨਹੀਂ ਅਹ, ਫਾਇਦਾ ਹੁੰਦਾ।
ਸਰ, ਅਸੀਂ ਤੇ ਸਵਾਰੀ ਨੂੰ ਮੰਨਿਆ ਰੱਬ ਦਾ ਰੂਪ ਜੀ।
ਜੀ।
ਜਿਹੜੇ ਸਾਡੇ ਕੋਲ ਆ ਕੇ ਬਹਿੰਦੇ ਨੇ ਤੇ ਆਪਾਂ ਉਹਨਾਂ ਨੂੰ ਛੱਡ ਕੇ ਜਾਂਦੇ ਆ ਤੇ ਸਾਨੂੰ ਜਾਣੀ ਕਿ ਕੁਛ ਨਾ ਕੁਛ ਦੇ ਕੇ ਜਾਂਦੇ ਨੇ, ਦਸ ਵੀਹ ਰੁਪਏ ਵੀ ਯਾਰ ਤੁਸੀਂ ਰੱਖੋ, ਤੁਹਾਡੀ ਮਿਹਨਤ ਹੈ ਜੀ।
ਜੀ।
ਤੇ ਸਰ, ਹੁਣ ਇਹ ਰਿਕਸ਼ੇ ਵਾਲਾ ਕੰਮ ਤੇ ਜਾਣੀ ਕਿ ਇਹ ਬੈਟਰੀ ਇਹਨਾਂ ਨੇ ਖਤਮ ਕਰ ਛੱਡਿਆ ਵਾ। ਇਹ ਸਰਕਾਰ ਨੂੰ ਚਾਹੀਦਾ ਵਾ ਸਰ ਜੀ, ਇੱਕ ਛੋਟੀ ਜਿਹੀ ਅਪੀਲ, ਹੱਥ ਜੋੜ ਕੇ ਅਪੀਲ ਹੈ ਕੋਈ ਸਰਕਾਰ।
ਗਰਮੀ ਗਰਮੀ ਦੀ ਗੱਲ ਕਰੋ ਕਿ ਅੱਜ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈ, ਪਰ ਫਿਰ ਵੀ ਤੁਸੀਂ ਮਿਹਨਤ ਕਰਦੇ ਹੋ, ਪਰ ਗੁਜ਼ਾਰਾ ਨਹੀਂ ਕਰਦਾ ਹੁੰਦਾ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਗਰਮੀ ਤੇ ਬਹੁਤ ਹੀ ਜ਼ਿਆਦਾ ਪੈ ਰਹੀ ਹੈ ਇਸ ਟਾਈਮ। ਜੇ ਇੱਕ ਪੈਰ ਤੇ ਲਾਉਂਦੇ, ਦੂਜਾ ਪੈਰ ਨੂੰ ਤਾਂ ਕਰਨਾ ਪੈਂਦਾ ਵਾ, ਯਾਨੀ ਕਿ ਧਰਤੀ ਵੀ ਇੰਨੀ ਤਪੀ ਹੋਈ ਹੈ।
ਜੀ ਜੀ।
ਤੇ ਬਹੁਤ ਹੀ ਜ਼ਿਆਦਾ ਮੁਸ਼ਕਲ, ਯਾਨੀ ਕਿ ਬਹੁਤ ਜ਼ਿਆਦਾ ਮੁਸ਼ਕਲ ਸਰ ਜੀ, ਟਾਈਮ ਪਾਸ ਹੋ ਰਿਹਾ, ਬਹੁਤ ਜ਼ਿਆਦਾ ਮੁਸ਼ਕਲ।
ਸੋ ਆਪਾਂ ਹੋਰ ਵੀ ਇੱਥੇ ਮੌਜੂਦ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ। ਹੋਰ ਵੀ ਮੌਜੂਦ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ। ਨਮਸਤੇ ਭਾਜੀ, ਕੀ ਨਾਮ ਜੇ?
ਨਮਸਤੇ ਜੀ। ਭਗਤ ਰਾਮ ਜੀ।
ਭਗਤ ਰਾਮ ਜੀ, ਗੁਜ਼ਾਰਾ ਹੋ ਜਾਂਦਾ ਫਿਰ ਘਰ ਦਾ?
ਨਹੀਂ ਜੀ, ਬਹੁਤ ਮੁਸ਼ਕਲ ਹੈ ਹੁਣ।
ਗਰਮੀ ਬੜੀ ਹੈ।
ਗਰਮੀ ਬਹੁਤ ਹੈ, ਹੱਡ ਭੰਨ ਕੰਮ ਹੈ।
ਜੀ।
ਤੇ ਹੱਡ ਭੰਨ ਕੇ ਅਸੀਂ ਚਲਾਉਂਦੇ ਆ ਰਿਕਸ਼ਾ।
ਜੀ।
ਇੰਨੀ ਗਰਮੀ 'ਚ ਸਵਾਰੀ ਖਿੱਚ ਕੇ ਖੜਨੀ, ਅਗਲੇ ਦੇ ਮੰਜ਼ਿਲ ਤੱਕ ਪਹੁੰਚਾਉਣਾ ਤੇ ਬਹੁਤ ਮੁਸ਼ਕਲ ਆ ਗੁਜ਼ਾਰਾ ਸਾਡਾ ਚੱਲਦਾ ਏ।
ਜੀ। ਜੀ। ਜੀ।
ਆ ਬੈਟਰੀ ਰਿਕਸ਼ੇ ਦਾ ਬਹੁਤ ਜ਼ਿਆਦਾ ਕੰਮ ਹੈ, ਸਾਡਾ ਕੰਮ ਘਟ ਗਿਆ ਬਹੁਤ ਜ਼ਿਆਦਾ।
ਹਾਂ। ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਵੀ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ।
ਜੀ।
ਵੋਟਾਂ ਦੀ ਵਾਰੀ ਆ ਕੇ ਹੱਥ ਜੋੜਦੇ ਨੇ, ਵੋਟਾਂ ਮੰਗਦੇ ਨੇ, ਤੇ ਇਹਨਾਂ ਬਾਰੇ, ਗਰੀਬਾਂ ਬਾਰੇ ਵੀ ਸੋਚਣ ਹੁਣ, ਜਿਹਨਾਂ ਕੋਲ ਵੋਟ ਲਾ ਕੇ ਕੁਰਸੀਆਂ ਮਲ ਕੇ ਬੈਠੇ ਹੁੰਦੇ ਨੇ ਤੇ ਰੁਪਈਆਂ ਨਾਲ ਖੇਡਦੇ ਨੇ, ਤੇ ਇਹਨਾਂ ਦਾ ਗਰੀਬਾਂ ਦਾ ਵੀ ਕੋਈ ਸੋਚਣ।
ਜੀ। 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 ਸੋ ਗੱਲਬਾਤ ਕੀਤੀ ਹੈ ਜੀ ਆਪਾਂ, ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿ ਇਹ ਤਸਵੀਰਾਂ ਦੇਖ ਲਓ, ਸਾਰੀ ਸਾਰੀ ਦਿਹਾੜੀ ਬਹਿ ਕੇ ਚੱਲ ਜਾਂਦੇ ਨੇ, ਟਾਈਮ ਪਾਸ ਕਰਕੇ ਚਲੇ ਜਾਂਦੇ ਨੇ, ਪਰ ਘਰ ਦਾ ਗੁਜ਼ਾਰਾ ਜਿਹੜਾ ਇਹ ਬੜਾ ਔਖਾ ਏ। ਉਧਰ ਵੀ ਤਸਵੀਰਾਂ ਦਿਖ- ਉਹ ਵੀ ਤੇ ਬਹਿੰਦੀ ਨਹੀਂ, ਬੜਾ ਘਰ ਦਾ ਗੁਜ਼ਾਰਾ ਔਖਾ ਏ। ਬੜੀ ਮਿਹਨਤ ਕਰਦੇ ਨੇ, ਇੰਨੀ ਗਰਮੀ ਹੈ, ਗਰਮੀ ਦੇ ਵਿੱਚ ਖੂਨ ਪਸੀਨਾ ਇੱਕ ਕਰਦੇ ਨੇ, ਪਰ ਕਿਤੇ ਨਾ ਕਿਤੇ ਫੇਰ ਵੀ ਜਿਹੜੀ ਹੈ ਮਿਹਨਤ ਜਿਹੜੀ ਹੈ ਪੂਰੀ ਨਹੀਂ ਪੈਂਦੀ, ਘਰ ਦਾ ਗੁਜ਼ਾਰਾ ਜਿਹੜਾ ਹੈ ਨਹੀਂ ਹੁੰਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਹਨਤਕਸ਼ ਲੋਕ ਨੇ, ਸਵੇਰੇ ਘਰੋਂ ਨਿਕਲਦੇ ਨੇ, ਮਿਹਨਤ ਕਰਦੇ ਨੇ, ਖੂਨ ਪਸੀਨੇ ਦੀ ਮਿਹਨਤ ਦੀ ਕਮਾਈ ਜਿਹੜੀ ਹੈ ਬੱਚੇ ਪਾਲਦੇ ਨੇ, ਪਰਿਵਾਰ ਪਾਲਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਗੁਜ਼ਾਰਾ ਨਹੀਂ ਹੁੰਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।